ਸ਼ਾਹਪੁਰ ਕੰਡੀ ਡੈਮ ਸੀ ਜਿਹੜਾ ਅੱਜ
ਫਰੇਮ ਵੱਡਾ ਰੱਖਣਾ, ਥੱਲੇ ਰੱਖ ਆਂਦੇ ਮਾਈਕ ਵਿੱਚ।
ਗੁਰਪੁਰਬ ਦੇ ਸ਼ੁਭ ਮੌਕੇ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਇਹ ਲੋਕਾਂ ਨੂੰ ਸਮਰਪਿਤ ਕਰਨ ਆ ਰਹੇ ਨੇ ਅੱਜ। ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਇਹ ਜੋ ਡੈਮ ਸੀ ਇਹ ਇੱਕ ਸੁਪਨਾ ਬਣ ਕੇ ਰਹਿ ਗਿਆ ਸੀ। ਜਦੋਂ ਰਣਜੀਤ ਸਾਗਰ ਡੈਮ ਬਣਿਆ ਤਾਂ ਉਸ ਤੋਂ ਬਾਅਦ ਬਚੀ ਹੋਈ ਮੈਨ ਪਾਵਰ, ਮਸ਼ੀਨਰੀ, ਇਹ ਫੈਸਲਾ ਕੀਤਾ ਗਿਆ ਕਿ ਇੱਥੇ ਸ਼ਾਹਪੁਰ ਕੰਡੀ ਦੇ ਵਿਖੇ ਡੈਮ ਬਣਾਇਆ ਜਾਵੇ। 2012 ਦੇ ਵਿੱਚ ਇਸ ਡੈਮ ਦੀ ਸ਼ੁਰੂਆਤ ਹੋਈ। 2012 ਦੇ ਵਿੱਚ ਸ਼ੁਰੂ ਹੋ ਕੇ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਜਾਂ ਉਹਨਾਂ ਦੀ ਇੱਛਾ ਸ਼ਕਤੀ ਦੀ ਘਾਟ ਕਰਕੇ ਇਹ 2012 ਤੋਂ ਕਦੇ ਜੰਮੂ ਕਸ਼ਮੀਰ ਨੇ ਸਟੇ ਲੈ ਲਈ, ਕਦੇ ਕਿਸੇ ਨੇ ਲੈ ਲਈ, ਕਦੇ ਇਹ ਡੈਮ ਤੇ ਕੰਮ ਨਹੀਂ ਕੀਤਾ ਗਿਆ ਤੇ 2022 ਤੱਕ ਇਹਦਾ 50% ਜੀ ਸੀ ਜਿਹੜਾ ਕੰਮ ਉਹ ਪੂਰਾ ਹੋ ਸਕਿਆ। ਪਰ 2022 ਤੋਂ ਬਾਅਦ ਸਾਰੀਆਂ ਜਿਹੜੀਆਂ ਮੁਸ਼ਕਲਾਂ ਦੂਰ ਕਰਕੇ, ਸਾਰੀਆਂ ਕਾਨੂੰਨੀ ਅੜਚਨਾਂ ਦੂਰ ਕਰਕੇ ਔਰ 2022 ਤੋਂ ਜਿਹੜਾ ਪੈਂਡਿੰਗ 50% ਕੰਮ ਸੀ ਔਰ ਉੱਪਰਲੇ ਹਿੱਸੇ ਦਾ ਸੀ, ਔਰ ਉੱਪਰਲੇ ਹਿੱਸੇ ਤੇ ਹੋਰ ਵੀ ਮੁਸ਼ਕਲ ਹੋ ਜਾਂਦਾ, ਤੇ ਰਿਕਾਰਡ ਸਮੇਂ ਦੇ ਵਿੱਚ ਇਸ ਡੈਮ ਦਾ ਜਿਹੜਾ ਕੰਮ ਹੈ ਉਹ ਪੂਰਾ ਕੀਤਾ ਗਿਆ। ਸੋ ਇਸ ਡੈਮ ਦੇ ਬਣਨ ਦੇ ਨਾਲ ਜਿੰਨੇ ਚਾਰ ਜ਼ਿਲ੍ਹੇ ਨੇ ਜਿਹੜੇ ਅੰਮ੍ਰਿਤਸਰ, ਤਰਨਤਾਰਨ, pathankot ਤੇ ਗੁਰਦਾਸਪੁਰ, ਚਾਰ ਜ਼ਿਲ੍ਹਿਆਂ ਦੀ ਜਿਹੜੀ ਸਿੰਚਾਈ ਵਿਵਸਥਾ ਸੀ ਉਹ ਸਾਰੀ ਅਪਸੈਟ ਸੀ, ਕਿਉਂਕਿ UBDC ਨਹਿਰ ਦੇ ਵਿੱਚ ਜੋ ਪਾਣੀ ਜਾਂਦਾ ਸੀ ਉਹ ਕਦੇ ਰੈਗੂਲਰ ਨਹੀਂ ਜਾਂਦਾ ਸੀ, ਕਦੇ ਘਟ ਗਿਆ, ਕਦੇ ਵੱਧ ਗਿਆ। ਤੇ ਇਸ ਕਰਕੇ 60% ਜਿਹੜਾ ਸਿੰਚਾਈ ਦੇ ਸਾਧਨ ਸੀ, ਸਿੰਚਾਈ ਲੋਕਾਂ ਨੇ ਜਵਾਬ ਦੇ ਦਿੱਤਾ ਸੀ, ਕੈਨਾਲ ਸਿਸਟਮ ਡਗਮਗਾ ਗਿਆ ਸੀ। ਤੇ ਉਸ ਤੋਂ ਬਾਅਦ ਹੁਣ ਜਦੋਂ ਇਹ ਡੈਮ ਦੀ ਰੈਗੂਲਰ ਸਪਲਾਈ ਚੱਲ ਰਹੀ ਹੈ ਤਾਂ ਚਾਰੇ ਜ਼ਿਲ੍ਹਿਆਂ ਨੂੰ ਤੇ ਨਾਲ ਜੰਮੂ ਕਸ਼ਮੀਰ ਨੂੰ ਸਿੰਚਾਈ ਦੀ ਵੱਡੀ ਜਿਹੜੀ ਸੁਵਿਧਾ ਹੈ ਉਹ ਮਿਲੀ ਹੈ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਸਟਾਰਟਿੰਗ ਦੇ ਵਿੱਚ ਜਦੋਂ ਸਰਕਾਰ ਬਣੀ ਹੈ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾਵਾਂਗੇ, ਅਸੀਂ ਹਰ ਖੇਤ ਨੂੰ ਪਾਣੀ ਦੇਵਾਂਗੇ। ਤਾਂ ਉਸ ਸਮੇਂ ਵਿਰੋਧੀ ਪਾਰਟੀਆਂ ਸਾਡੇ ਤੇ ਤੰਜ ਕੱਸਦੀਆਂ ਸੀ ਵੀ ਕਿੱਥੋਂ ਕਰ ਦੇਣਗੇ, ਪਰ ਉਹ ਇਕੱਲਾ ਗੱਲਾਂ ਨਾਲ ਨਹੀਂ ਸੀ ਹੋਣਾ, ਉਹ ਤੇ ਕੰਮ ਕੀਤਾ। ਜਿਸ ਤਰ੍ਹਾਂ ਮੈਂ ਦੱਸਿਆ 2022 ਤੋਂ ਲੈ ਕੇ 25 ਤੱਕ ਇਸ ਡੈਮ ਦੀ ਉਸਾਰੀ ਕਰਾਤੀ 3 ਸਾਲਾਂ ਦੇ ਵਿੱਚ। ਸੋ ਉਹ ਸੁਪਨਾ ਜਿਹੜਾ ਪੂਰਾ ਹੋਇਆ। ਪਿਛਲੀਆਂ ਸਰਕਾਰਾਂ ਵੇਲੇ ਸਿਰਫ ਤੇ ਸਿਰਫ 24% ਪਾਣੀ ਸੀ ਜਿਹੜਾ ਡੈਮਾਂ ਦਾ ਉਹ ਪੰਜਾਬ ਦੇ ਖੇਤਾਂ ਨੂੰ ਲੱਗਦਾ ਸੀ ਤੇ ਬਾਕੀ ਪਾਣੀ ਅਜਾਈਂ ਜਾਈ ਜਾਂਦਾ ਸੀ। ਅੱਜ ਅਸੀਂ 64% ਤੇ ਪਹੁੰਚ ਗਏ ਹਾਂ। 64% ਅਸੀਂ ਪਾਣੀ ਆ ਜਿਹੜਾ ਡੈਮਾਂ ਦਾ ਯੂਟੀਲਾਈਜ਼ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਡੈਮਾਂ ਦੀ ਜੋ ਸਥਿਤੀ ਅਸੀਂ ਸੁਧਾਰ ਰਹੇ ਹਾਂ ਤੇ ਅਸੀਂ 100% ਪਾਣੀ ਹੈ ਜਿਹੜਾ ਉਹ ਯੂਟੀਲਾਈਜ਼ ਕਰਨਾ ਹੈ।
ਮੰਤਰੀ ਜੀ, ਇਹਦੇ ਕਿੰਨੀ ਟੋਟਲ ਕਾਸਟ ਹੈ ਤੇ ਕਿੰਨੇ ਮੈਗਾਵਾਟ ਬਿਜਲੀ ਬਣੇਗੀ ਇਸ ਤੋਂ?
ਦੇਖੋ, ਬਿਜਲੀ ਇਹ 'ਚ 206 ਮੈਗਾਵਾਟ ਹੈ ਜਿਹੜੀ ਉਹ ਬਿਜਲੀ ਬਣੇਗੀ ਤੇ ਇਸ ਦੀ ਕੋਸਟ ਹੈ ਜਿਹੜੀ ਕਰੀਬ
3334 ਕਰੋੜ।
3334 ਕਰੋੜ ਰੁਪਈਆ ਰਣਜੀਤ ਸਾਗਰ ਡੈਮ ਦੀ
ਨਹੀਂ, ਰਣਜੀਤ ਸਿੰਘ ਸ਼ਾਹਪੁਰ ਕੰਡੀ ਬਰਾਜ।
ਤੇ ਸ਼ਾਹਪੁਰ ਕੰਡੀ ਦੀ ਇਹ ਜਿਹੜੀ ਕੋਸਟ ਹੈ। ਤਾਂ ਇਹਦੇ ਵਿੱਚੋਂ ਵੀ ਦੇਖੋ ਜਿਹੜੀ ਕੋਸਟ ਹੈ, ਇਸ ਕੋਸਟ ਦੇ ਵਿੱਚੋਂ ਵੀ ਜੰਮੂ ਕਸ਼ਮੀਰ ਦਾ ਜਿਹੜਾ ਹਿੱਸਾ ਬਣਦਾ ਸੀ 300 ਕਰੋੜ ਰੁਪਈਆ, ਅਸੀਂ ਉਹਦੇ ਲਈ 24 ਲੈਟਰ ਲਿਖ ਚੁੱਕੇ ਹਾਂ, ਪਰ ਸਾਨੂੰ ਪੈਸਾ ਨਹੀਂ ਮਿਲਿਆ। ਪਰ ਪੰਜਾਬ ਸਰਕਾਰ ਨੇ ਪੈਸੇ ਦੀ ਕੋਈ ਕਮੀ ਨਹੀਂ ਹੋਣ ਦਿੱਤੀ, ਇਸ ਡੈਮ ਦੇ ਵਿੱਚ ਰੁਕਾਵਟ ਨਹੀਂ ਬਣਨ ਦਿੱਤੀ ਕਿ ਕੋਈ ਪੈਸਾ ਦੇ ਰਿਹਾ ਜਾਂ ਨਹੀਂ ਦੇ ਰਿਹਾ।
ਇਸ ਦੇ ਬਣਨ ਨਾਲ ਰੋਜ਼ਗਾਰ ਦੇ ਸਾਧਨ ਵੀ ਉਪਲਬਧ ਹੋਣਗੇ।
ਦੇਖੋ, ਨੇਚਰਲੀ ਜਦੋਂ ਵੀ ਕੋਈ ਵੱਡਾ ਪ੍ਰੋਜੈਕਟ ਲੱਗਦਾ ਤਾਂ ਸਭ ਤੋਂ ਪਹਿਲਾਂ ਤਾਂ ਰੁਜ਼ਗਾਰ ਹੀ ਮਿਲਦਾ, ਤੋਂ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਤੇ ਇਸ ਦੇ ਨਾਲ ਜਿਸ ਤਰ੍ਹਾਂ ਮੈਂ ਦੱਸਿਆ ਬਿਜਲੀ ਦੀ ਤੇ ਸਿੰਚਾਈ ਦੀ ਵੱਡੀ ਸੁਵਿਧਾ ਮਿਲੇਗੀ। ਤੇ ਉਹ ਜੋ ਮਾਨ ਸਾਹਿਬ ਦੀ ਸਰਕਾਰ ਦਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਸਦਕਾ ਕਿ ਅਸੀਂ ਉਹ ਕੰਮ ਕਰਨੇ ਨੇ ਜਿਹੜੇ ਪੰਜਾਬ ਦੇ ਲਈ ਇੱਕ ਵਰਦਾਨ ਸਾਬਤ ਹੋਣ। ਹੁਣ ਪੰਜਾਬ ਦੇ ਵਿੱਚ ਕੀ ਸੀ, ਜਿਹੜਾ ਨਹਿਰੀ ਗਰਾਊਂਡ ਵਾਟਰ ਸੀ, ਉਹ ਗਰਾਊਂਡ ਵਾਟਰ ਦਿਨੋਂ ਦਿਨ ਨੀਚੇ ਜਾ ਰਿਹਾ ਸੀ। ਕਹੀ ਜਾਂਦੇ ਤੇ 153 ਬਲਾਕਾਂ ਦੇ ਵਿੱਚੋਂ 117 ਬਲਾਕ ਨੇ ਜਿਹੜੇ ਡਾਰਕ ਜ਼ੋਨ ਦੇ ਵਿੱਚ ਹੈ, ਤੇ ਡਾਰਕ ਜ਼ੋਨ ਤਾਂ ਹੈਗੇ ਨੇ, ਪਰ ਉਹਨੂੰ ਸਹੀ ਕਰਨ ਦੇ ਲਈ ਕੁਝ ਕਰਨਾ ਤਾਂ ਪੈਣਾ ਸੀ ਨਾ, ਕੱਲੀਆਂ ਸਟੇਟਮੈਂਟਾਂ ਨਾਲ ਕੁਝ ਨਹੀਂ ਹੋਣਾ ਸੀ। ਤੇ ਹੁਣ ਜਦੋਂ ਅਸੀਂ 64% ਪਾਣੀ ਯੂਟੀਲਾਈਜ਼ ਕਰ ਰਹੇ ਹਾਂ ਤਾਂ ਕਈ ਜਗ੍ਹਾ ਤੇ ਪਾਣੀ ਹੈ ਜਿਹੜਾ ਉਹਦਾ ਲੈਵਲ ਵੀ ਉੱਪਰ ਆਇਆ, ਬਿਜਲੀ ਦੀ ਬਚਤ ਹੋਈ ਹੈ, ਜ਼ਮੀਨਾਂ ਦੀ ਉਪਜਾਊ ਸ਼ਕਤੀ ਵਧੀ ਹੈ ਤੇ ਜ਼ਮੀਨਾਂ ਦੇ ਵਿੱਚ ਉਪਜ ਵੀ ਜ਼ਿਆਦਾ ਹੋਈ ਹੈ। ਸੋ ਇਹ ਸਾਰੀਆਂ ਗੱਲਾਂ ਮੈਂ ਕਹਿ ਸਕਦਾ ਕਿ ਸਾਡੀ ਸਰਕਾਰ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ।
ਗੋਇਲ ਸਾਹਿਬ, ਤੁਸੀਂ ਅੱਜ ਡੈਮ ਦਾ ਇਨੌਗਰੇਸ਼ਨ ਕਰਵਾ ਰਹੇ CM ਸਾਹਿਬ ਕੋਲ, ਬਟ ਡੈਮ ਤਾਂ ਪੂਰਾ ਕੰਪਲੀਟ ਨਹੀਂ ਹੋਇਆ ਹਾਲੇ, ਪ੍ਰੋਡਕਸ਼ਨ ਜਿਹੜੀ that is still too late. So regarding that ਤੁਹਾਡਾ ਕੀ ਕਹਿਣਾ ਹੈ?
ਡੈਮ ਦੀ ਉਸਾਰੀ ਅਲੱਗ ਚੀਜ਼ ਹੈ, ਇਸ ਡੈਮ ਦੇ ਵਿੱਚੋਂ ਸਿੰਚਾਈ ਵਾਲਾ ਤਾਂ ਚੱਲ ਗਿਆ ਨਾ ਕੰਮ,
ਰਾਈਟ ਸਰ।
ਤਾਂ ਇਹ ਡੈਮ ਕੰਪਲੀਟ ਤਾਂ ਇੱਕ ਮੈਂ ਤੁਹਾਨੂੰ ਹੋਰ ਦੱਸ ਦਿਆਂ, ਇਹ ਜਿਹੜੇ ਵੱਡੇ ਪ੍ਰੋਜੈਕਟ ਨੇ ਕਦੇ ਕੰਪਲੀਟ ਤਾਂ ਹੁੰਦੀ ਨਹੀਂ ਤੇ ਚੱਲਦੇ ਰਹਿੰਦੇ ਨੇ। ਪਾਣੀ ਉੱਪਰੋਂ ਜਿਹੜੀ ਬਿਜਲੀ ਹੈ ਜਨਰੇਟ ਹੋ ਕੇ ਆਉਂਦੀ ਹੈ, ਅਸੀਂ ਉਸ ਦਾ ਲਾਭ ਲਿਆ।
ਕਿ ਅਸੀਂ ਦੁਬਾਰੇ ਫੇਰ ਜਨਰੇਟ ਕਰਾਂਗੇ। ਉਹਦਾ ਕਰੀਬ ਕਰੀਬ ਕੰਮ ਕੰਪਲੀਟ ਹੋ ਚੁੱਕਿਆ ਹੈ ਤੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੀ ਜਨਰੇਸ਼ਨ ਦਾ ਕੰਮ ਹੈ ਉਹ ਕੰਪਲੀਟ ਹੋ ਜਾਣਾ ਹੈ। ਤੇ ਦੇਖੋ, ਕੰਮ ਹਮੇਸ਼ਾ ਚੱਲਦੇ ਰਹਿਣਗੇ, ਇਹਨੂੰ ਵਧਾਉਣਾ ਵੀ ਆ। ਸੋ ਇਸ ਕਰਕੇ ਕੰਮਾਂ ਦੀ, ਪਰ ਜੋ ਡੈਮ ਦੀ ਸਥਿਤੀ ਹੈ, ਡੈਮ ਕੰਪਲੀਟ ਹੋ ਗਿਆ।
Sir, one thing more, ਮੈਂ ਤੁਹਾਡੇ ਕਾਈਂਡ ਨੋਟਿਸ ਲੈਣਾ ਚਾਹੁੰਦਾ। ਮੈਂ ਬੇਸਿਕਲੀ ਇੱਥੇ ਪਿੰਡ ਦਾ ਰਹਿਣ ਵਾਲਾ, ਇੱਥੋਂ ਦਾ ਰਹਿਣ ਵਾਲਾ, ਮੈਂ ਦੈਨਿਕ ਭਾਸਕਰ ਤੋਂ ਬਿਲੋਂਗ ਕਰਦਾ। ਠੀਕ ਸਰ, ਇਹ ਪੁਲ ਬਣਾਇਆ ਜਨਾਬ ਨੇ, ਆਪਣੇ ਆਪ ਦੀ ਸਰਕਾਰ ਨੇ ਪੁਲ ਬਣਾਇਆ। ਇਸ ਪੁਲ ਦਾ ਫਾਇਦਾ ਤਾਂ ਇਹਨਾਂ ਲੋਕਾਂ ਨੂੰ ਹੋ ਸਕਦਾ ਜੇ ਤੁਸੀਂ ਇੱਥੋਂ ਉਹਨਾਂ ਨੂੰ ਕੋਈ with terms and condition allow ਕਰੋਗੇ, ਕਿਉਂਕਿ ਇਹ ਦੋ ਸਟੇਟਾਂ ਨੂੰ ਜੋੜਦਾ ਪਿਆ। ਇਹ 950 ਮੀਟਰ ਦਾ ਪੁਲ ਹੈ। ਸੋ ਅਸੀਂ ਇਹ ਤੁਹਾਡੇ ਅੱਗੇ ਰਿਕੁਐਸਟ ਕਰਨੇ, ਪੂਰਾ ਏਰੀਆ ਸਾਡਾ ਲਗਭਗ ਇਹਨਾਂ ਇਸ ਪੁਲ ਦੇ ਨਾਲ ਲਗਭਗ ਕੋਈ 100 150 ਵਿਲੇਜ ਜਿਹੜਾ ਕਨੈਕਟ ਹੁੰਦਾ। ਸੋ ਅਸੀਂ ਤੁਹਾਡੇ ਅੱਗੇ ਹੰਬਲ ਰਿਕੁਐਸਟ ਕਰਾਂਗੇ, ਕੁਝ ਐਸਾ ਪ੍ਰੋਟੋਕੋਲ ਜਾਂ ਕੋਈ ਐਸੇ ਰੂਲਸ ਬਣਾਏ ਜਾਣ। ਅਸੀਂ ਨਹੀਂ ਕਹਿੰਦੇ ਕਿ ਸਿਕਿਉਰਿਟੀ ਪੁਆਇੰਟ ਆਫ View ਨਾਲ ਬੇਸ਼ੱਕ ਰਹੇ, ਬਟ ਕੁਝ ਰੂਲ ਐਸੇ ਹੋਣੇ ਚਾਹੀਦੇ ਜਿਹੜੇ ਲੋਕਾਂ ਨੂੰ ਆਸਾਨੀ ਹੋਵੇ।
ਲੋਕਾਂ ਦੀ ਆਰ ਪਾਰ ਰਿਸ਼ਤੇਦਾਰੀਆਂ ਹੈਗੀਆਂ ਲੋਕਾਂ ਦੇ ਨਾਲ ਪਿੰਡਾਂ 'ਚ ਨਾ।
ਹਾਂ ਸਾਰੇ ਸਰ, ਅਸੀਂ ਲੋਕ ਇਹ ਸਾਡੇ ਘਰ ਇੱਥੇ ਪਿੱਛੇ ਬਾਹਰ ਸੀ, ਇੱਧਰ ਹੀ ਘਰ ਸੀ, ਇਹ ਜ਼ਮੀਨ ਸਾਡੀਆਂ ਸੀ।
ਦੇਖੋ, ਸਾਡੇ ਮਾਣਯੋਗ ਮੁੱਖ ਆਪਣਾ ਮੰਤਰੀ ਸਾਹਿਬ ਲਾਲ ਚੰਦ ਜੀ ਕਟਾਰੂਚੱਕ ਖੜੇ ਆ। ਜੋ ਵੀ ਇਹਦੇ ਲਈ ਸੰਭਵ ਹੋ ਸਕਿਆ, ਦੇਖੋ, ਜੋ ਸਿਕਿਉਰਿਟੀ ਤਾਂ ਜੋ ਪ੍ਰੋਟੋਕਾਲ ਹੈ ਉਹਨਾਂ ਦਾ, ਉਹਦੇ 'ਚ ਜ਼ਿਆਦਾ ਦਖਲਅੰਦਾਜ਼ੀ ਤਾਂ ਨਹੀਂ ਅਸੀਂ ਕਰ ਸਕਦੇ, ਪਰ ਅਸੀਂ ਤੁਹਾਡੇ ਨਾਲ ਖੜੇ ਹਾਂ। ਅਸੀਂ ਇਹ ਜੋ ਪੁਲ ਬਣਿਆ ਹੈ, ਇਹ ਤੇ ਵੱਡੀ ਕੋਸਟ ਵੀ ਆਈ ਹੈ, ਇਹ ਲੋਕਾਂ ਦੀ ਸਹੂਲਤ ਦੇ ਲਈ ਬਣਿਆ।
ਜੀ ਸਰ।
ਇਹਦੇ ਲਈ ਜੋ ਵੀ ਸੰਭਵ ਹੋਏਗਾ ਅਸੀਂ ਉਹ ਤੁਹਾਨੂੰ ਕਰਕੇ ਦੇਵਾਂਗੇ। ਇਸ ਚੀਜ਼ ਦਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ।